ਆ ਲਓ, ਮੈਂ ਛਾਲ ਮਾਰੀ, ਚੱਕ ਹਿਮਾਚਲ ਚ ਆ ਗਿਆ ਆਪਾਂ ਹਿਮਾਚਲ ਚ। ਨਹੀਂ ਵੀ ਹਿਮਾਚਲ ਚ ਮੇਰਾ ਦਿਲ ਨਹੀਂ ਲਾ, ਪੰਜਾਬ ਹੀ ਜਾਂਦੇ ਆ। ਲਓ ਜੀ, ਮੈਂ ਆ ਗਿਆ ਪੰਜਾਬ ਚ। ਇੰਨੀ ਦੇ ਕਮਰੇ ਤਾਂ ਹੈਗੇ ਆ ਭਾਈ ਸਾਰੇ ਹਿਮਾਚਲ ਚ, ਹਨਾ, ਤੇ ਉਹ ਵਿਹੜਾ ਇਹਨਾਂ ਦਾ ਹੈਗਾ ਪੰਜਾਬ ਚ। ਇਹ ਰਾਤ ਨੂੰ ਪੈਂਦੇ ਹਿਮਾਚਲ ਚ ਆ ਤੇ ਉੱਠਦੇ ਪੰਜਾਬ ਚ ਆ। ਤੇ ਹੁਣ ਕਾਨੂੰਨਨ ਤੌਰ ਤੇ ਆ ਜਿਹੜੀ ਸੜਕ ਆਉਂਦੀ ਆ, ਇਹ ਹਿਮਾਚਲ ਚ ਆ ਰਹੀ ਹੈ। ਪੰਜਾਬੀਓ, ਪੰਜਾਬੀਓ, ਮੈਂ ਇੱਕ ਨਾ ਤੁਹਾਨੂੰ ਵੀਡੀਓ ਕਿਉਂ ਦਿਖਾਉਣੀ ਹੈ? ਲਓ ਜੀ, ਹੁਣ ਮੈਂ ਅਸੀਂ ਅੱਜ ਹਿਮਾਚਲ ਅ, ਦੇ ਨੇੜੇ, ਹਨਾ, ਪੰਜਾਬ ਦੇ ਵਿੱਚ ਨੰਗਲ ਤੋਂ ਅੱਗੇ ਆ ਜਿਹੜੀ ਖੇਤ ਹਾਰਿਆ, ਇਹ ਤਾਂ ਹੈਗਾ ਬਾਈ ਹਿਮਾਚਲ ਦੇ, ਹਨਾ। ਆ ਮੈਂ ਖੜਾ ਵੀ ਹੁਣ ਹਿਮਾਚਲ 'ਚ ਆ। ਦੇਖੋ, ਮੈਂ ਚੌੜਾ ਹੋਇਆ, ਆ ਗੱਡੀ ਵੀ ਹਿਮਾਚਲ 'ਚ ਖੜਾ ਮੈਂ। ਐਨੂੰ ਦਿਖਾ ਦੇ ਕੈਮਰਾ, ਐਨੂੰ ਮਾਰ ਹੁਣ। ਉਹ ਮੇਰੇ ਵਾਲੀ ਗੱਡੀ, ਇਹ ਵੀ ਖੜੀ ਐ ਇਸ ਸਮੇਂ ਜੀ ਹਿਮਾਚਲ 'ਚ। ਉਹ ਬਾਈ ਲੱਖੇ ਵਾਲੀ ਕਾਰ ਵੀ ਹਿਮਾਚਲ 'ਚ ਹੈ। ਉਹ ਬਾਈ ਅਮਤੋਸ਼ਨ ਵਾਲੀ ਕਾਰ ਆ ਵੀ ਹਿਮਾਚਲ 'ਚ ਹੈ। ਤੇ ਹੁਣ ਇੱਧਰ ਦਿਖਾ ਦੇ ਮੇਰੇ ਵੱਲ। ਹੁਣ ਆ ਮੈਂ ਹਿਮਾਚਲ 'ਚ ਹਾਂ, ਇੱਥੇ ਮੈਂ ਹਿਮਾਚਲ 'ਚ ਹਾਂ। ਲਓ ਜੀ, ਇਹ ਆ ਮੈਂ ਹੋ ਗਿਆ ਪੰਜਾਬ 'ਚ। ਆ ਜਿਹੜੀ ਕੰਧ ਆਉਂਦੀ ਹੈ, ਦਿਖਾਈ ਇੱਧਰ ਨੇੜੇ ਲਿਆ ਕੇ, ਉਰੇ ਲਿਆ ਕੇ। ਆ ਕੰਧ ਨਾ ਜਿਹੜੀ, ਇਹ ਕੰਧ ਸੈਂਟਰ ਹੈ। ਇਹ ਕੰਧ ਦੇ ਸੱਜੇ ਬੰਨੇ ਆ ਤਾਂ ਹੈਗਾ ਪੰਜਾਬ। ਆ ਬੁਲਟ ਖੜਾ ਹੁਣ ਪੰਜਾਬ 'ਚ ਆਪਣੇ, ਹਨਾ। ਅ, ਆਪਾਂ ਕਹਿੰਦੇ ਆ ਫਲਾਨਾ ਵਾਰਡ ਹੈ ਜੀ, ਸਾਡੇ ਵਾਰਡ ਬੰਦੇ ਐ ਹੋ ਗਏ, ਜਾਂ ਆ ਪਿੰਡ ਦੀ ਹੱਦ ਆ, ਆ ਦੂਜੇ ਦੀ ਆ। ਇਹ ਪਿੰਡ ਨਹੀਂ, ਇਹ ਰਾਜ ਦੀ। ਆ ਲਓ, ਮੈਂ ਛਾਲ ਮਾਰੀ, ਚੱਕ ਹਿਮਾਚਲ 'ਚ ਆ ਗਿਆ ਆਪਾਂ ਹਿਮਾਚਲ 'ਚ। ਨਹੀਂ ਵੀ ਹਿਮਾਚਲ 'ਚ ਮੇਰਾ ਦਿਲ ਨਹੀਂ ਲਾ, ਪੰਜਾਬ ਹੀ ਜਾਂਦੇ ਆ। ਲਓ ਜੀ, ਮੈਂ ਆ ਗਿਆ ਪੰਜਾਬ 'ਚ। ਇੰਨੀ ਫਰਕ ਹੈ, ਹਨਾ। ਇਹ ਵੀਡੀਓ ਅਸੀਂ ਤਾਂ ਬਣਾ ਰਹੇ ਆ। ਮੈਂ ਇੱਕ ਪਿੰਡ ਬਾਈ ਇਹਨਾਂ ਦੇ ਆਏ ਸੀ, ਹੁਣ ਮੈਨੂੰ ਨਾਂ ਤਾਂ ਪਤਾ ਨਹੀਂ ਪਿੰਡ ਦਾ ਕੀ ਹੈ, ਮੈਂ ਭੁੱਲ ਗਿਆ, ਦੱਸਿਆ ਤਾਂ ਸੀ ਉਹਨਾਂ ਨੇ, ਅਨੋਖਾ ਜਿਹਾ ਨਾਂ ਹੈ। ਤੇ ਆਹ ਚੀਜ਼ ਮੇਰੀ ਬੜੀ, ਉਹ ਕਹਿੰਦਾ ਵੀ ਆਪਦੀ ਮੈਂ ਐ ਲਾਤੀ ਕਾਰ, ਉਹ ਕਹਿੰਦਾ ਅੱਧੀ ਤੇਰੀ ਪੰਜਾਬ 'ਚ ਖੜੀ ਆ ਤੇ ਅੱਧੀ ਖੜੀ ਆ ਹਿਮਾਚਲ 'ਚ। ਹੁਣ ਉਹ ਘਰ ਦਿਖਾ ਸਾਹਮਣਾ, ਹਨਾ। ਇਹਦੇ ਕਮਰੇ ਤਾਂ ਹੈਗੇ ਆ ਭਾਈ ਸਾਰੇ ਹਿਮਾਚਲ 'ਚ, ਹਨਾ, ਤੇ ਉਹ ਵਿਹੜਾ ਇਹਨਾਂ ਦਾ ਹੈਗਾ ਪੰਜਾਬ 'ਚ। ਇਹ ਰਾਤ ਨੂੰ ਪੈਂਦੇ ਹਿਮਾਚਲ 'ਚ ਆ ਤੇ ਉੱਠਦੇ ਪੰਜਾਬ 'ਚ ਆ, ਹਨਾ। ਇਹੋ ਜਿਹਾ ਇੰਟਰਸਟਿੰਗ ਮਾਹੌਲ ਆ ਜਿਹੜਾ ਕਿ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਦੇਖੋ, ਆਹ ਜਿਹੜੇ ਖੇਤ ਆ, ਆਹ ਸਾਰੇ, ਇਹ ਤਾਂ ਹੈਗੇ ਪੰਜਾਬ ਦੇ, ਹਨਾ, ਪੰਜਾਬ ਦੇ ਆ। ਦੁਕਾਨਾਂ ਵੀ ਪੰਜਾਬ 'ਚ ਆ ਗਈਆਂ ਤੇ ਜਿਹੜੇ ਉਹ ਆ, ਉਹ ਹਿਮਾਚਲ 'ਚ ਆ। ਉਹ ਜਿੱਥੇ ਛੰਨਾ ਲੱਗੀਆਂ, ਉਹ ਸਾਰੇ ਉਹ ਹਿਮਾਚਲੀ ਬੈਠੇ ਆ, ਹਨਾ। ਸੋ ਬੜਾ ਮੈਂ ਕਿਹਾ ਯਾਰ ਇਹ ਜ਼ਰੂਰ ਤੁਹਾਡੇ ਨਾਲ ਮੈਂ ਸਾਂਝਾ ਕਰਾਂ ਵੀ ਪੰਜਾਬ ਤੇ ਹਿਮਾਚਲ। ਤੁਸੀਂ ਦੇਖੋ, ਕਹਿੰਦਾ ਇਹ ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਅਸੀਂ ਦੇਸ਼ ਦੀਆਂ ਗੱਲਾਂ ਕਰਦੇ ਆ, ਹਨਾ। ਤੇ ਹੁਣ ਕਾਨੂੰਨਨ ਤੌਰ ਤੇ ਆ ਜਿਹੜੀ ਸੜਕ ਆਉਂਦੀ ਆ, ਇਹ ਹਿਮਾਚਲ ਚ ਆ ਰਹੀ ਹੈ ਤੇ ਆ ਜਿਹੜੇ ਆ ਰਹਿੰਦੇ ਨੇ, ਇਹ ਪੰਜਾਬ 'ਚ ਰਹਿ ਰਹੇ ਨੇ। ਸੋ ਇਦਾਂ ਦਾ ਇੱਕ ਇੰਟਰਸਟਿੰਗ ਮਾਹੌਲ ਹੈ ਜਿਹੜਾ। ਤੇ ਉਹ ਗੁਰੂ ਘਰ ਵੀ, ਹੁਣ ਆਹ ਪਿੰਡ ਦਾ ਗੁਰੂ ਘਰ ਹਿਮਾਚਲ ਵਾਲੀ ਸਾਈਡ ਆ ਗਿਆ। ਤੁਸੀਂ ਦੇਖੋ ਵੀ ਇਹ ਪਿੰਡ ਦਾ ਜਿਹੜਾ ਅਹ, ਦ- ਗੁਰੂ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ, ਹਨਾ। ਤੁਹਾਨੂੰ ਝੂਲ ਦੇ ਨਿਸ਼ਾਨ ਦਿਖ ਰਹੇ ਹੋਣਗੇ, ਹਨਾ, ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਆ ਗਿਆ ਹਿਮਾਚਲ 'ਚ ਤੇ ਪਰ ਪਿੰਡ ਇਹ ਪੰਜਾਬੀਆਂ ਦਾ ਹੈ। ਸੋ ਪੰਜਾਬੀ ਆ ਜਿਹੜੇ ਜਿੱਥੇ ਖੜੇ ਸਾਰੇ, ਹਨਾ, ਇਹ ਘਰ ਇਹ ਪੰਜਾਬ 'ਚ ਹੈ ਤੇ ਇਹਦਾ ਜਾਣੀ ਕਿ ਸੌਂਦੇ ਉਹ ਹਿਮਾਚਲ 'ਚ ਹੈ। ਸੋ ਇਦਾਂ ਦੀ ਇੰਟਰਸਟਿੰਗ ਵੀਡੀਓ ਸੀ, ਮੈਂ ਚੱਲ ਯਾਰ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਧੰਨਵਾਦ, ਸਤਿ ਸ਼੍ਰੀ ਅਕਾਲ।